ਜੀਪੀ ਪੰਜਾਬ ਜੀ ਦੁਆਰਾ નો ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰ ਅਗੇਂਸਟ ਬਦਮਾਸ਼ ਅਗੇਂਸਟ ਡਰੱਗਸ ਜਿਹੜੀ ਆ ਟੋਟਲ ਹੀ નો ਟੋਲਰੈਂਸ ਵਾਲੀ ਪਾਲਿਸੀ ਦੇ ਤਹਿਤ ਹੀ ਜਿਹੜੇ ਸਾਡੇ ਮਾਨ ਜੋ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਪੁੱਲਰ ਸਾਹਿਬ ਜੀ ਦੁਆਰਾ ਕਈ ਤਰ੍ਹਾਂ ਦੇ ਜਿਹੜੇ ਆਪਰੇਸ਼ਨਸ ਪਹਿਲਾਂ ਵੀ ਚੱਲਦੇ ਗਏ ਤੁਹਾਡੇ ਨਾਲ ਰੂਟੂ ਹੋ ਕੇ ਉਹਨਾਂ ਨੇ ਕਈ ਜਿਹੜੀਆਂ ਪਹਿਲਾਂ ਪ੍ਰਾਪਤੀਆਂ ਜਿੰਨੇ ਵੀ ਪਹਿਲਾਂ ਕਿੰਨੇ ਹੀ ਕੇਸ ਜਿਹੜੇ ਪ੍ਰੈਸ ਕੀਤੇ ਗੁਰਾ ਮੈ ਦੱਸਿਆ ਗਿਆ ਅੱਜ ਉਸੇ ਲੜੀ ਦੇ ਤੇ ਇੱਕ ਹੋਰ ਜਿਹੜਾ ਸਾਡਾ 11 11 2025 ਨੂੰ ਇੱਕ ਵੀਡੀਓ ਨੇ ਦੇ ਵਿੱਚ ਕੇਸ ਰਜਿਸਟਰ ਹੋਇਆ ਸੀ ਉਸ ਦਿਨ ਸ਼ਾਮ ਨੂੰ ਇੱਕ ਵੀਡੀਓ ਨੇ ਦੇ ਵਿੱਚ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਮਲ ਵਿਮਲ ਪ੍ਰੀ ਸਿੰਘ ਜਿਹੜਾ ਵਿਅਕਤੀ ਹੈ ਉਹ ਆਪਣੇ ਇੱਕ ਦੋਸਤ ਡਬਲਯੂ ਦੇ ਨਾਲ ਇੱਕ ਦਰਜੀ ਦੀ ਦੁਕਾਨ ਤੇ ਖੜਾ ਸੀ ਜਿੱਥੇ ਇੱਕ ਵਿਅਕਤੀ ਨੇ ਆ ਕੇ ਉਹਨੂੰ ਉਹਦੇ ਉੱਪਰ ਗੋਲੀਆਂ ਚਲਾਈਆਂ ਜਿਹੜੀ ਇੱਕ ਉਹਦੇ ਤੇ ਇੱਕ ਉਹਦੇ ਦੋਸਤ ਦੇ ਉੱਤੇ ਜਿਹੜੀ ਲੱਗੀ ਜਿਹੜੇ ਦੋਨੋਂ ਹੀ ਇੰਜਰਡ ਹੋ ਗਏ ਸੀਗੇ ਉਦੇਸ ਵੰਦ ਉਸਕੇ ਕੇਸ ਦੇ ਵਿੱਚ ਜਿਹੜਾ ਇਮੀਡੀਏਟਲੀ ਕੇਸ ਰਜਿਸਟਰ ਕਰਕੇ ਜਿਹੜੇ ਸ਼੍ਰੀਮਤੀ ਜਸਰੂਪ ਕੌਰ ਏਡੀਸੀਪੀ 3 ਸਾਰੇ ਏਸੀਪੀ ਈਸਟ ਮਿਸਟਰ ਅਨਵਰ ਜੈਨ ਤੇ ਇੰਸਪੈਕਟਰ ਵਰਜਿੰਦਰ ਸਿੰਘ ਐਸਚੋਬੀਡੀ ਵੀ ਹਨ ਜਿਹੜੇ ਆ ਉਹਨਾਂ ਨੂੰ ਇਮੀਡੀਏਟਲੀ ਇਸ ਕੇਸ ਦੇ ਉੱਤੇ ਜਿਹੜਾ ਐਕਸ਼ਨ ਕਰਦੇ ਹੋਏ ਆ ਜਿਹੜਾ ਵਿਅਕਤੀ ਇਹਦੇ ਵਿੱਚ ਦੋਸ਼ੀ ਸੀਗਾ ਮਨਿੰਦਰ ਪਾਉਂਦਰ ਪਾਉਂਦਰ ਪਾਚਿੰਗ ਔਰ ਪਛਾਲਾ ਉਹਦੇ ਉੱਪਰ ਜਿਹੜੇ ਹਿਊਮਨ ਇੰਟੈਲੀਜੈਂਸ ਅਦਰ ਟੈਕਨੀਕਲ ਸਰਵੇਲੈਂਸ ਦੇ ਦੁਆਰਾ ਜਿਹੜੀ ਉਹਤੇ ਨਜ਼ਰ ਰੱਖਣੀ ਸ਼ੁਰੂ ਕੀਤੀ ਜੋ ਇਮੀਡੀਏਟਲੀ ਉਹਨਾਂ ਫੜਨ ਲਈ ਟੀਮਾਂ ਨਿਕਲੀਆਂ ਜੋ ਪਤਾ ਲੱਗਾ ਕਿ ਉਹ ਵਕ ਵਕ ਸਟੇਟ ਦੇ ਵਿੱਚੋਂ ਭਜਦਾ ਹੋਇਆ ਨੇਪਾਲ ਪਟਾਨ ਸੇ ਚਲਾ ਗਿਆ ਸੀ ਹੁਣ ਜਦੋਂ ਹੀ ਉਹ ਵਾਪਸ ਆਇਆ ਸਾਡੇ ਜਿਹੜੇ ਇਮੀਡੀਏਟਲੀ ਪੁਲਿਸ ਵੱਲੋਂ ਐਕਸ਼ਨ ਕਰਦੇ ਹੋਏ ਇਸ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੁਆਰਾ ਜਿਹੜਾ ਉਹਨੂੰ ਕੱਲ ਅਰੈਸਟ ਕਰ ਲਿਆ ਗਿਆ ਹੈਗਾ ਉਹਦੇ ਕੋਲੋਂ ਜਿਹੜਾ ਇੱਕ ਗਲੌਕ ਪਿਸਟਰ ਤੇ ਜਿਹੜੀ ਉਹਨੇ ਵਾਰਦਾਤ ਦੇ ਵਿੱਚ ਵਰਤੀ ਐਕਟਿਵ ਹੋ ਚੁੱਕੀ ਉਹ ਦੋਨੋਂ ਹੀ ਚੀਜ਼ਾਂ ਕਾਬੂ ਕਰਨੀਆਂ ਗਈਆਂ ਇਸ ਦੇ ਵਿੱਚ ਜਿਹੜੀ ਵਾਰਦਾਤ ਜਿਹੜੀ ਉਹਨੇ ਅੰਜਾਮ ਦਿੱਤੀ ਸੀ ਉਹਦੇ ਵਿੱਚ ਜਿਹੜੀ ਹੁਣ ਤੱਕ ਵੀ ਤਫਤੀਸ਼ ਦੇ ਵਿੱਚ ਇਹਦੇ ਵਜ੍ਹਾ ਰੰਜੇ ਸਮਝ ਆਈਏ ਜੋ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਕੋਈ ਪੁਰਾਣਾ ਝਗੜਾ ਜਿਹੜਾ ਚੱਲ ਰਿਹਾ ਸੀਗਾ ਜਿਹਦੇ ਕਰਕੇ ਉਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਇਹਦੇ ਵਿੱਚ ਇਮੀਡੀਏਟਲੀ ਸਾਡੀ ਜਿਹੜੀ ਪੁਲਿਸ ਟੀਮ ਨੇ ਸਾਡੇ ਮਾਨਯੋਗ ਸੀਪੀ ਸਾਹਿਬ ਜਿਹਦੀ ਦਿਸ਼ਾ ਨਿਰਦੇਸ਼ ਦੇ ਵਿੱਚ ਦੇ નો ਟੋਲਰੈਂਸ ਅਗੇਂਸਟ ਐਨੀ ਕਾਈਂਡ ਆਫ ਜਿਹੜਾ ਡਰੱਗਸ ਜਾਂ ਜਿਹੜੇ ਕੋਈ ਗੈਂਗਸਟਰ ਜਾਂ ਕੋਈ ਵੀ ਬਦਮਾਸ਼ੀ ਜਿਹੜੀ ਹੈਗੀ ਆ ਨਿਊਸੈਂਸ ਹੈਗੀ ਆ ਉਹਨੂੰ ਨਾ ਬਰਦਾਸ਼ਤ ਕਰਦੇ ਹੋਏ ਐਕਸ਼ਨ ਲੈਂਦੇ ਹੋਏ ਸਾਡੀ ਟੀਮ ਨੇ ਜਿਹੜਾ ਇਹਦੇ ਉੱਪਰ ਜਿਹੜਾ ਇਮੀਡੀਏਟਲੀ ਜਿਹੜੇ ਬੰਦਿਆਂ ਨੂੰ ਫੜਿਆ ਗਿਆ ਹੈ